ਪੰਜਾਬ ਪੁਲਿਸ ਨੂੰ ਦੇਖ ਕੇ ਲੋਕ ਭੱਜਦੇ ਨੇ। ਜਦੋਂ ਵੀ ਟ੍ਰੈਫਿਕ ਮੁਲਾਜ਼ਮ ਨਾਕਿਆਂ ਤੇ ਖੜੇ ਹੁੰਦੇ ਆ ਤੇ ਲੋਕ ਪਹਿਲਾਂ ਹੀ ਮੁੜ ਜਾਂਦੇ ਆ ਦੇਖ ਕੇ ਜਾਂ ਕੋਈ ਸ਼ਾਰਟਕਟ ਦੇਖ ਲੈਂਦੇ ਆ, ਕਿਉਂਕਿ ਪੁਲਿਸ ਦੇ ਕਿਤੇ ਮੱਥੇ ਨਾ ਲੱਗਣਾ ਪੈ ਜਾਵੇ। ਲੇਕਿਨ ਤਸਵੀਰ ਦੇ ਵਿੱਚ ਜਿਹੜੇ ਤੁਹਾਨੂੰ ਸਬ ਇੰਸਪੈਕਟਰ ਸਾਹਿਬ ਦਿਖਾ ਰਹੇ ਆ, ਇਹ ਵੀ ਟ੍ਰੈਫਿਕ ਮੁਲਾਜ਼ਮ ਨੇ, ਇੰਚਾਰਜ ਨੇ, ਲੇਕਿਨ ਇਹਨਾਂ ਵੱਲ ਵੇਖ ਕੇ ਲੋਕ ਭੱਜਦੇ ਨਹੀਂ ਆ, ਇਹਨਾਂ ਦੇ ਨਾਲ ਫੋਟੋਆਂ ਖਿਚਾਉਣ ਲਈ ਅੱਗੇ ਆ ਜਾਂਦੇ ਆ, ਇਹਨਾਂ ਨਾਲ ਫੋਟੋ ਖਿਚਵਾਉਣ ਦੇ ਲਈ ਉਤਸ਼ਾਹਿਤ ਹੋ ਜਾਂਦੇ ਆ, ਕਿਉਂਕਿ ਕਿਤੇ ਨਾ ਕਿਤੇ ਗੱਲਬਾਤ ਕਰਨ ਦਾ ਤਰੀਕਾ, ਲੋਕਾਂ ਨੂੰ ਸਮਝਾਉਣ ਦਾ ਤਰੀਕਾ ਬੜਾ ਆਕਰਸ਼ਿਤ ਕਰਦਾ ਹੈ ਸਭ ਨੂੰ।
ਬਹੁਤ ਬਹੁਤ thank you ਜੀ, ਧੰਨਵਾਦ ਸਿਟੀ ਹੈਡਲਾਈਨ ਨਿਊਜ਼ ਦਾ, ਜਿਹੜੇ ਕਿ ਬਹੁਤ ਹੀ ਮੇਰੀਆਂ ਨਿਊਜ਼ ਜਿਹੜੀਆਂ ਬੜੀਆਂ ਵੱਧ ਚੜ੍ਹ ਕੇ ਲਾਉਂਦੇ ਨੇ ਤੇ ਮੈਨੂੰ ਜ਼ਿਆਦਾ ਹਾਈਲਾਈਟ ਕਰਨ ਦਾ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ।
ਕਿੱਥੋਂ ਪਹਿਲਾਂ ਇਹ ਸੋਚ ਤੁਹਾਡੀ ਕਦੋਂ ਤੋਂ ਆਈ? ਕਿਉਂਕਿ ਲੰਬੇ ਸਮੇਂ ਤੋਂ ਡਿਊਟੀ ਕਰਦੇ ਹੋ, ਲੇਕਿਨ ਕਦੋਂ ਤੋਂ ਇਹ ਉਪਰਾਲੇ ਇਸ ਤਰੀਕੇ ਦੇ ਕਰਨੇ ਸ਼ੁਰੂ ਕੀਤੇ ਨੇ?
ਵੇਖੋ ਜੀ, ਜਦੋਂ ਅਸੀਂ ਤੇ ਆਮ ਡਿਊਟੀ ਕਰਦੇ ਸੀ ਥਾਣੇ ਵਿੱਚ, ਇਹ 2020 ਦੇ ਵਿੱਚ ਜਦੋਂ ਇਹ ਕਰੋਨਾ ਆਇਆ ਸੀਗਾ ਤੇ ਮੇਰੀ ਪੋਸਟਿੰਗ ਉਦੋਂ ਥਾਣਾ ਗੇਟ ਹਕੀਮਾਂ ਵਿਖੇ ਸੀ ਤੇ ਉਹ ਅਸੀਂ ਦੇਖਿਆ ਕਿ ਕੁਝ ਲੋਕ ਐਸੇ ਨੇ ਜਿਨ੍ਹਾਂ ਨੇ ਰੋਟੀ ਨਹੀਂ ਸੀ ਖਾਧੀ। ਜਦੋਂ ਉਹਨਾਂ ਨੇ ਪੁੱਛਿਆ ਕਾਰਨ ਕੀ ਹੈ, ਰੋਟੀ ਕਿਉਂ ਨਹੀਂ ਖਾਧੀ, ਉਹ ਕਹਿੰਦੇ ਵੀ ਅਸੀਂ ਰਿਕਸ਼ਾ ਚਲਾਉਂਦੇ ਹਾਂ ਜਾਂ ਅਸੀਂ ਰੇਹੜੀ ਫੜੀ ਲਗਾਉਂਦੇ ਹਾਂ, ਅਸੀਂ ਜੋ ਦਿਹਾੜੀ 'ਚ ਕਮਾਉਂਦੇ ਹਾਂ ਉਹ ਸ਼ਾਮ ਨੂੰ ਖਾਂਦੇ ਸੀ। ਤੇ ਇੱਕ ਰਾਤ ਮਨ ਨੂੰ ਨਾ ਉਹ ਬੜੀ ਬੇਚੈਨੀ ਹੋਈ, ਮੈਨੂੰ ਰਾਤ ਨੀਂਦ ਨਹੀਂ ਆਈ। ਪਰ ਮੈਂ ਸਾਡੇ ਆਂਢੀ ਗੁਆਂਢੀ ਬਹੁਤ ਵਧੀਆ ਨੇ, ਮੈਂ ਰਾਤ ਫੋਨ ਕੀਤੇ ਇਹਨਾਂ ਨੂੰ 4 ਕੁ ਵਜੇ ਦੇ ਕਰੀਬ ਵੀ ਭੈਣ ਜੀ ਵੀ ਜਿੰਨੇ ਪ੍ਰਸ਼ਾਦੇ ਪੱਕਦੇ ਆ ਉਹਨੇ ਉਹ ਫਿਰ ਮੇਰੇ ਆਂਢ ਗੁਆਂਢ ਨੇ ਮੈਨੂੰ ਬੜੇ ਪ੍ਰਸ਼ਾਦੇ, ਫਿਰ ਅਗਲੇ ਦਿਨ ਹੋਰ ਜ਼ਿਆਦਾ 450 500 ਬੰਦੇ ਦਾ ਅਸੀਂ ਘਰੋਂ ਹੀ ਪ੍ਰਸ਼ਾਦਾ ਮੈਂ ਲੈ ਕੇ ਜਾਣਾ। ਨਾਲ ਨਾਲ ਕੁਛ ਬੱਚੇ ਆਏ ਕਿ ਅੰਕਲ ਸਾਡੇ ਕੋਲ ਤੁਸੀਂ ਰੋਟੀ ਪਾਣੀ ਤੇ ਦੇ ਰਹੇ ਤੇ ਕਾਪੀ ਪੈਨ ਨਹੀਂ ਹੈਗਾ। ਫਿਰ ਮੈਂ ਤਿੰਨਾਂ ਬੱਚਿਆਂ ਨੂੰ ਕਾਪੀ ਪੈਨ ਲੈ ਕੇ ਦਿੱਤੇ ਤੇ ਉਹ ਅਗਲੇ ਦਿਨ ਚਾਰ ਬੱਚੇ ਹੋਰ ਆ ਗਏ। ਉਹ ਫਿਰ ਜਿਉਂ ਕੰਮ ਸਟਾਰਟ ਹੋਇਆ, ਅੱਜ ਤੱਕ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੰਨੀ ਉਹ ਕਿਰਪਾ ਹੋ ਗਈ, ਹਜ਼ਾਰਾਂ ਹੀ ਬੱਚੇ ਹੋ ਗਏ ਜਿਨ੍ਹਾਂ ਨੂੰ ਕਾਪੀਆਂ ਪੈਨਸਲਾਂ ਅੱਜ ਤੱਕ ਦੇ ਰਹੇ ਹਾਂ। ਤੇ ਉਹਦੀ ਜਿਸ ਤਰ੍ਹਾਂ ਸਾਡੇ ਬੱਚੇ ਪੜ੍ਹ ਰਹੇ, ਕਈ ਬੱਚੇ ਸਾਡੇ ਕੋਲ ਇਹੋ ਨੇ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ, ਜਿਨ੍ਹਾਂ ਨੂੰ ਅਸੀਂ ਇਹ ਮਾਸਟਰ ਡਿਗਰੀਆਂ ਵੀ ਕਰਵਾ ਰਹੇ ਹਾਂ। ਜੇ ਇਹ ਮੇਰੇ ਖਿਆਲ ਆ ਜੇ ਇਹ ਸੇਵਾਵਾਂ ਮੈਂ ਜਿੰਨੀਆਂ ਵੀ ਕਰ ਰਿਹਾ, ਇਹਨਾਂ ਦੀ ਬੜੀ ਵਿੱਚ ਦੇਣ ਹੈ ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ, ਖਾਸ ਕਰਕੇ ਜਿਹੜੇ ਸਾਡੇ ਹੈੱਡ ਨੇ, ਚੀਫ ਨੇ ਸਾਡੇ ਪੁਲਿਸ ਦੇ, ਉਹਨਾਂ ਦੀ ਮੈਂ ਕਹਿੰਦਾ ਕਿ ਮੈਂ ਉਹਨਾਂ ਜਦੋਂ ਵੀ ਮੈਂ ਭਾਵੇਂ ਕਿਤੇ ਵੀ ਹੋਵਾਂ, ਮੈਂ ਉਹਨਾਂ ਨੂੰ ਸਜਦਾ ਕਰਦਾ ਤਾਂ ਮੈਂ, ਕਿਉਂਕਿ ਉਹਨਾਂ ਨੇ ਮੈਨੂੰ ਇਸ ਲਾਇਕ ਬਣਾਇਆ।
ਸਾਥੀਓ, ਅਕਸਰ ਪੰਜਾਬ ਪੁਲਿਸ ਨੂੰ ਦੇਖ ਕੇ ਲੋਕ ਭੱਜਦੇ ਨੇ। ਜਦੋਂ ਵੀ ਟ੍ਰੈਫਿਕ ਮੁਲਾਜ਼ਮ ਨਾਕਿਆਂ ਤੇ ਖੜੇ ਹੁੰਦੇ ਆ ਤੇ ਲੋਕ ਪਹਿਲਾਂ ਹੀ ਮੁੜ ਜਾਂਦੇ ਆ ਦੇਖ ਕੇ ਜਾਂ ਕੋਈ ਸ਼ਾਰਟਕਟ ਦੇਖ ਲੈਂਦੇ ਆ, ਕਿਉਂਕਿ ਪੁਲਿਸ ਦੇ ਕਿਤੇ ਮੱਥੇ ਨਾ ਲੱਗਣਾ ਪੈ ਜਾਵੇ। ਲੇਕਿਨ ਤਸਵੀਰ ਦੇ ਵਿੱਚ ਜਿਹੜੇ ਤੁਹਾਨੂੰ ਸਬ ਇੰਸਪੈਕਟਰ ਸਾਹਿਬ ਦਿਖਾ ਰਹੇ ਆ, ਇਹ ਵੀ ਟ੍ਰੈਫਿਕ ਮੁਲਾਜ਼ਮ ਨੇ, ਇੰਚਾਰਜ ਨੇ, ਲੇਕਿਨ ਇਹਨਾਂ ਵੱਲ ਵੇਖ ਕੇ ਲੋਕ ਭੱਜਦੇ ਨਹੀਂ ਆ, ਇਹਨਾਂ ਦੇ ਨਾਲ ਫੋਟੋਆਂ ਖਿਚਾਉਣ ਲਈ ਅੱਗੇ ਆ ਜਾਂਦੇ ਆ, ਇਹਨਾਂ ਨਾਲ ਫੋਟੋ ਖਿਚਵਾਉਣ ਦੇ ਲਈ ਉਤਸ਼ਾਹਿਤ ਹੋ ਜਾਂਦੇ ਆ, ਕਿਉਂਕਿ ਕਿਤੇ ਨਾ ਕਿਤੇ ਗੱਲਬਾਤ ਕਰਨ ਦਾ ਤਰੀਕਾ, ਲੋਕਾਂ ਨੂੰ ਸਮਝਾਉਣ ਦਾ ਤਰੀਕਾ ਬੜਾ ਆਕਰਸ਼ਿਤ ਕਰਦਾ ਹੈ ਸਭ ਨੂੰ। ਹਮੇਸ਼ਾ ਹੀ ਆਪਣੇ ਸੋਸ਼ਲ ਮੀਡੀਆ ਦੇ ਉੱਪਰੋਂ ਲੋਕਾਂ ਦੇ ਮਦਦ ਦੇ ਲਈ ਵੀਡੀਓ ਪਾਉਂਦੇ ਰਹਿੰਦੇ ਨੇ ਤੇ ਜਿਹੜੇ ਨੌਜਵਾਨਾਂ ਕੋਲ ਹੈਲਮਟ ਨਹੀਂ ਹੁੰਦਾ ਉਹਨਾਂ ਨੂੰ ਹੈਲਮਟ ਦਿੰਦੇ ਆ, ਜਿਹੜਿਆਂ ਕੋਲ ਹੁੰਦਾ ਉਹ ਭੁੱਲ ਜਾਂਦੇ ਉਹਨਾਂ ਨੂੰ ਬਦਾਮ ਖਵਾ ਦਿੰਦੇ ਆ ਤੇ ਜਿਹੜੇ ਘਰੋਂ ਪਾ ਕੇ ਆਉਂਦੇ ਉਹਨਾਂ ਨੂੰ ਫੁੱਲ ਦੇ ਕੇ ਸਨਮਾਨਿਤ ਕੀਤਾ ਜਾਂਦਾ। ਸੋ ਸਬ ਇੰਸਪੈਕਟਰ ਦਲਜੀਤ ਸਿੰਘ ਜੀ ਮੌਜੂਦ ਨੇ, ਹਮੇਸ਼ਾ ਹੀ ਸੁਰਖੀਆਂ ਦਾ ਵਿਸ਼ਾ ਬਣੇ ਰਹਿੰਦੇ ਆ ਕਿਉਂਕਿ ਡੀਜੀਪੀ ਸਾਹਿਬ ਵੱਲੋਂ, ਵੱਡੇ ਵੱਡੇ ਐਕਟਰਾਂ ਵੱਲੋਂ ਹਮੇਸ਼ਾ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ thank you ਜੀ, ਧੰਨਵਾਦ ਸਿਟੀ ਹੈਡਲਾਈਨ ਨਿਊਜ਼ ਦਾ, ਜਿਹੜੇ ਕਿ ਬਹੁਤ ਹੀ ਮੇਰੀਆਂ ਨਿਊਜ਼ ਜਿਹੜੀਆਂ ਬੜੀਆਂ ਵੱਧ ਚੜ੍ਹ ਕੇ ਲਾਉਂਦੇ ਨੇ ਤੇ ਮੈਨੂੰ ਜ਼ਿਆਦਾ ਹਾਈਲਾਈਟ ਕਰਨ ਦਾ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ।
ਤੁਹਾਡਾ ਕੰਮ ਹੀ ਇੱਦਾਂ ਦਾ ਸਰ, ਆਪ ਹੀ ਸਾਰੇ ਮੋਟੀਵੇਟ ਕਰਦੇ ਆ, ਲੋਕ ਪਸੰਦ ਕਰਦੇ ਆ। ਸਰ, ਕਈਆਂ ਬੱਚੀਆਂ ਦੇ ਵਿਆਹ ਤੁਸੀਂ ਕਰਵਾ ਚੁੱਕੇ ਹੋ, ਬੜੀਆਂ ਮਦਦ ਕਰਦੇ ਹੋ, ਸੰਸਥਾਵਾਂ ਦਾ ਸਹਿਯੋਗ ਰਹਿੰਦਾ ਹੈ, ਐਕਟਰਸ ਤੁਹਾਨੂੰ ਅਪਰੋਚ ਕਰਦੇ ਆ। ਕਿੱਥੋਂ ਪਹਿਲਾਂ ਇਹ ਸੋਚ ਤੁਹਾਡੀ ਕਦੋਂ ਤੋਂ ਆਈ? ਕਿਉਂਕਿ ਲੰਬੇ ਸਮੇਂ ਤੋਂ ਡਿਊਟੀ ਕਰਦੇ ਹੋ, ਲੇਕਿਨ ਕਦੋਂ ਤੋਂ ਇਹ ਉਪਰਾਲੇ ਇਸ ਤਰੀਕੇ ਦੇ ਕਰਨੇ ਸ਼ੁਰੂ ਕੀਤੇ ਤੁਸੀਂ?
ਵੇਖੋ ਜੀ, ਜਦੋਂ ਅਸੀਂ ਤੇ ਆਮ ਡਿਊਟੀ ਕਰਦੇ ਸੀ ਥਾਣੇ ਵਿੱਚ, ਇਹ 2020 ਦੇ ਵਿੱਚ ਜਦੋਂ ਇਹ ਕਰੋਨਾ ਆਇਆ ਸੀਗਾ ਤੇ ਮੇਰੀ ਪੋਸਟਿੰਗ ਉਦੋਂ ਥਾਣਾ ਗੇਟ ਹਕੀਮਾਂ ਵਿਖੇ ਸੀ। ਤੇ ਉਹ ਅਸੀਂ ਦੇਖਿਆ ਕਿ ਕੁਝ ਲੋਕ ਐਸੇ ਨੇ ਜਿਨ੍ਹਾਂ ਨੇ ਰੋਟੀ ਨਹੀਂ ਸੀ ਖਾਧੀ। ਜਦੋਂ ਅਸੀਂ ਪੁੱਛਿਆ ਕਾਰਨ ਕੀ ਹੈ, ਰੋਟੀ ਕਿਉਂ ਨਹੀਂ ਖਾਧੀ, ਉਹ ਕਹਿੰਦੇ ਵੀ ਅਸੀਂ ਰਿਕਸ਼ਾ ਚਲਾਉਂਦੇ ਹਾਂ ਜਾਂ ਅਸੀਂ ਰੇਹੜੀ ਫੜੀ ਲਗਾਉਂਦੇ ਹਾਂ, ਅਸੀਂ ਜੋ ਦਿਹਾੜੀ 'ਚ ਕਮਾਉਂਦੇ ਹਾਂ ਉਹ ਸ਼ਾਮ ਨੂੰ ਖਾਂਦੇ ਸੀ। ਤੇ ਇੱਕ ਰਾਤ ਮਨ ਨੂੰ ਨਾ ਉਹ ਬੜੀ ਬੇਚੈਨੀ ਹੋਈ, ਮੈਨੂੰ ਰਾਤ ਨੀਂਦ ਨਹੀਂ ਆਈ। ਪਰ ਮੈਂ ਸਾਡੇ ਆਂਢੀ ਗੁਆਂਢੀ ਬਹੁਤ ਵਧੀਆ ਨੇ, ਮੈਂ ਰਾਤ ਫੋਨ ਕੀਤੇ ਇਹਨਾਂ ਨੂੰ 4 ਕੁ ਵਜੇ ਦੇ ਕਰੀਬ ਕਿ ਭੈਣ ਜੀ ਵੀ ਜਿੰਨੇ ਪ੍ਰਸ਼ਾਦੇ ਪੱਕਦੇ ਆ ਉਹਨੇ ਉਹ ਫਿਰ ਮੇਰੇ ਆਂਢ ਗੁਆਂਢ ਨੇ ਮੈਨੂੰ ਬੜੇ ਪ੍ਰਸ਼ਾਦੇ, ਫਿਰ ਅਗਲੇ ਦਿਨ ਹੋਰ ਜ਼ਿਆਦਾ 450 500 ਬੰਦੇ ਦਾ ਅਸੀਂ ਘਰੋਂ ਹੀ ਪ੍ਰਸ਼ਾਦਾ ਮੈਂ ਲੈ ਕੇ ਜਾਣਾ। ਫਿਰ ਸਾਨੂੰ ਬਾਬਾ ਜੀ ਭੂਰੀ ਵਾਲਿਆਂ ਦਾ ਲੰਗਰ, ਦਰਬਾਰ ਸਾਹਿਬ ਦਾ, ਦੁਰਗਿਆਣਾ ਮੰਦਿਰ ਦਾ, ਇੱਕ ਝਬਾਲ ਤੋਂ ਸੁਰ ਸਿੰਘ ਤੋਂ ਲੰਗਰ ਆਉਂਦਾ ਸੀਗਾ, ਉਹ ਲੰਗਰ ਮੈਂ ਲਗਭਗ 2,500-3 ਹਜ਼ਾਰ ਬੰਦੇ ਨੂੰ ਡੇਲੀ ਉਹ ਖਾਣਾ ਜਿਹੜਾ ਉਹ ਦਿੰਦਾ ਸੀਗਾ। ਤੇ ਸਾਡੇ ਨਾਲ ਜਿਉਂ-ਜਿਉਂ ਅਸੀਂ ਉਹ ਖਾਣਾ ਦੇਣ ਲੱਗ ਪਏ, ਸਾਡੇ ਨਾਲ ਜਿਹੜੀਆਂ ਸੰਸਥਾਵਾਂ ਜਾਂਦੀਆਂ ਸੀਗੀਆਂ ਉਹ ਦੇਖਦੀਆਂ ਸੀ ਕਿ ਵੀ ਇਹ ਜਿੱਥੇ ਜਿੱਥੇ ਇਹ ਜਾਂਦਾ ਉੱਥੇ ਤੇ ਕੋਈ ਜਾਂਦੀ ਨਹੀਂ, ਨਾ ਗੱਡੀ ਜਾਂਦੀ ਆ, ਕਿਉਂਕਿ ਕੱਚੇ ਰਸਤੇ ਸੀਗੇ ਤੇ ਉੱਥੇ ਪੈਦਲ 2-2 ਕਿਲੋਮੀਟਰ ਸਾਨੂੰ ਤੁਰ ਕੇ ਜਾਣਾ ਪੈਂਦਾ ਸੀਗਾ। ਤੇ ਉਹਨਾਂ ਦੀ ਘਰਾਂ ਦੀ ਕੋਈ ਸਾਰ ਵੀ ਨਹੀਂ ਲੈਂਦਾ। ਜਿੰਨੇ ਵੀ ਕਈ ਸੰਸਥਾਵਾਂ ਵਾਲੇ ਜਾਂ NGO ਵਾਲੇ ਸੀ, ਉਹ ਜਿੱਥੇ ਚੌਕ ਹੁੰਦਾ ਸੀ, ਜਿੱਥੇ ਕੈਮਰੇ ਵਾਲੇ ਜਾਂ ਮੀਡੀਆ ਵਾਲੇ ਸੌਖੇ ਆ ਜਾਂਦੇ ਆ, ਉੱਥੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਸੀ। ਤੇ ਅਸੀਂ ਜਦੋਂ ਅਗਲੇ ਪਾਸੇ ਐਂਡ ਤੇ ਜਾਂਦੇ ਸੀ ਤੇ ਉਹ ਜਦੋਂ ਅਸੀਂ ਉਹਨਾਂ ਨੂੰ ਖਾਣਾ ਵਗੈਰਾ ਦਿੱਤਾ, ਫਿਰ ਅਸੀਂ ਜਿਹੜੇ ਪ੍ਰਵਾਸੀ ਮਜ਼ਦੂਰ ਸੀਗੇ ਜਦੋਂ ਉਹ ਗਏ, ਉਹਨਾਂ ਨੂੰ ਅਸੀਂ ਉਹਨਾਂ ਦੀ ਟਿਕਟਾਂ ਕਰਾ ਕੇ ਦਿੱਤੀਆਂ, ਉਹ ਜਾਣ ਲੱਗਿਆ ਉਹਨਾਂ ਨੂੰ ਖਾਣਾ ਦੇ ਕੇ ਦਿੱਤਾ, ਕੁਛ ਨਗਦੀ ਦਿੱਤੀ। ਤੇ ਉਹ ਨਗਦੀ ਜਿਹੜੀ ਉਹ ਦਾਨੀ ਸੱਜਣਾ ਦੀ ਹਿੰਮਤ ਨਾਲ ਉਹਨਾਂ ਨੂੰ ਦਿੱਤੀ ਗਈ। ਤੇ ਕੁਛ ਮੁਸਲਮਾਨ ਭਰਾ ਸੀ ਕਿ ਜਿਨ੍ਹਾਂ ਦੇ ਉੱਦਣ ਸ਼ਾਇਦ ਕੋਈ ਇਹੋ ਜਿਹਾ ਤਿਉਹਾਰ ਸੀਗਾ, ਉਹ ਕਹਿੰਦੇ ਸੀ ਖਾਣਾ ਪੱਕਾ ਨਹੀਂ ਜਾਣਾ, ਸਾਨੂੰ ਕੱਚਾ ਖਾਣਾ ਦਿਓ, ਕਿਉਂਕਿ ਸਾਡਾ ਉਹ ਈਦ ਹੈ ਤੇ ਈਦ ਦੇ ਉੱਤੇ ਅਸੀਂ ਆਪ ਖਾਣਾ ਪਕਾਉਣਾ। ਤੇ ਫਿਰ ਅਸੀਂ 5-5 ਕਿੱਲੋ ਦੀ ਥੈਲੀ ਵਿੱਚ ਚੌਲ, ਵਿੱਚ ਦਾਲ, ਵਿੱਚ ਆਟਾ ਕਰਕੇ ਅਸੀਂ ਉਹਨਾਂ ਨੂੰ ਉਹ ਖਾਣਾ ਕਰਵਾਇਆ। ਉਹ ਉਸ ਦਿਨ ਤੋਂ ਉਹਨਾਂ ਦੇ ਮਨਾਂ ਵਿੱਚ ਇਹ ਬੜਾ ਹੋ ਗਿਆ ਕਿ ਇਹ ਦਲਜੀਤ ਸਿੰਘ ਇੱਕ ਦਰੋਗਾ ਵਾ। ਉਹਨਾਂ ਨੇ ਜਦੋਂ ਵਾਪਸ ਗਏ, ਉਹਨਾਂ ਨੂੰ ਟਿਕਟਾਂ ਲੈ ਕੇ ਦਿੱਤੀਆਂ, ਕਿਰਾਇਆ ਭਾੜਾ ਦਿੱਤਾ, ਖਰਚਣ ਵਾਸਤੇ ਪੈਸੇ ਦਿੱਤੇ। ਉਹਨਾਂ ਨੇ ਸੈਂਟਰ ਗੌਰਮੈਂਟ 'ਚ ਕੋਈ ਮਿਨਿਸਟਰ ਸੀਗਾ, ਉਹਨਾਂ ਨਾਲ ਗੱਲ ਕੀਤੀ ਵੀ ਉੱਥੇ ਦਲਜੀਤ ਸਿੰਘ ਦਰੋਗਾ ਵਾ, ਉਹ ਬੜੀ ਸੇਵਾ ਕਰਦਾ। ਉਹਨਾਂ ਦੇ ਨਾਲ ਵੀ ਸਾਨੂੰ ਇੱਕ ਹੌਸਲਾ ਮਿਲਿਆ। ਇਹ ਸਾਡੇ ਕਮਿਸ਼ਨਰ ਸਾਹਿਬ ਨੇ ਉਦੋਂ ਵੀ ਸਾਨੂੰ ਬੜਾ ਵਾਸਤਾ ਵਾਸਤਾ ਸੀ, ਉਹਨੇ ਸਾਨੂੰ ਬੜਾ ਐਪਰੀਸ਼ੀਏਟ ਕੀਤਾ। ਔਰ ਇਹ ਤੋਂ ਬਾਅਦ 'ਚ ਫਿਰ ਅਸੀਂ ਨਾਲ ਨਾਲ ਕੁਛ ਬੱਚੇ ਆਏ ਕਿ ਅੰਕਲ, ਸਾਡੇ ਕੋਲ ਤੁਸੀਂ ਰੋਟੀ ਪਾਣੀ ਤੇ ਦੇ ਦੇ ਤੇ ਕਾਪੀ ਪੈਨ ਨਹੀਂ ਹੈਗਾ। ਫਿਰ ਮੈਂ ਤਿੰਨਾਂ ਬੱਚਿਆਂ ਨੂੰ ਕਾਪੀ ਪੈਨ ਲੈ ਕੇ ਦਿੱਤੇ ਤੇ ਉਹ ਅਗਲੇ ਦਿਨ ਚਾਰ ਬੱਚੇ ਹੋਰ ਆ ਗਏ। ਉਹ ਫਿਰ ਜਿਉਂ ਕੰਮ ਸਟਾਰਟ ਹੋਇਆ, ਅੱਜ ਤੱਕ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੰਨੀ ਉਹ ਕਿਰਪਾ ਹੋ ਗਈ, ਹਜ਼ਾਰਾਂ ਹੀ ਬੱਚੇ ਹੋ ਗਏ ਜਿਨ੍ਹਾਂ ਨੂੰ ਕਾਪੀਆਂ ਪੈਨਸਲਾਂ ਅੱਜ ਤੱਕ ਦੇ ਰਹੇ ਹਾਂ। ਤੇ ਉਹਦੀ ਜਿਸ ਤਰ੍ਹਾਂ ਸਾਡੇ ਬੱਚੇ ਪੜ੍ਹ ਰਹੇ, ਕਈ ਬੱਚੇ ਸਾਡੇ ਕੋਲ ਇਹੋ ਨੇ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ, ਜਿਨ੍ਹਾਂ ਨੂੰ ਅਸੀਂ ਇਹ ਮਾਸਟਰ ਡਿਗਰੀਆਂ ਵੀ ਕਰਵਾ ਰਹੇ ਹਾਂ। ਤੇ ਕਈ ਬੱਚੇ ਐਸੇ ਨੇ ਜਿਨ੍ਹਾਂ ਨੂੰ ਕੋਈ ਬਾਡੀ ਪਾਰਟ ਲੱਗਣ ਵਾਲੇ ਸੀ, ਬਣਾਉਟੀ ਅੰਗ ਲੱਗਣ ਵਾਲੇ ਸੀ। ਕਈਆਂ ਨੂੰ ਅਸੀਂ ਲੱਤਾਂ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਲੱਤਾਂ, ਇਹ ਨਹੀਂ ਵੀ ਉਹਨੂੰ ਪਲਾਸਟਿਕ ਲੱਤ, ਉਹ ਲੱਤ ਜਿਹੜੀ ਜਾਂ ਤਾਂ ਦੇਹਰਾਦੂਨ ਤੋਂ ਲੱਗਦੀ ਆ ਜਾਂ ਉੱਥੋਂ ਲੱਗਦੀ ਆ ਹਰਿਦੁਆਰ ਤੋਂ, ਉਹ ਅਸੀਂ ਲਗਵਾ ਕੇ ਦਿੱਤੀਆਂ, ਕਿਉਂਕਿ ਬੰਦਾ ਜਦੋਂ ਖੁੰਡੀ ਨਾਲ ਜਾਂ ਵੈਸੇ ਚੱਲਦਾ ਸੀ ਤੇ ਉਹਨੂੰ ਦੂਰੋਂ ਪਤਾ ਲੱਗ ਜਾਂਦਾ ਸੀ। ਹੁਣ ਉਹਨਾਂ ਨੇ ਬੂਟ ਪਾਇਆ ਹੁੰਦਾ ਜਾਂ ਉਹ ਪਾਰਟ ਲਗਾ ਕੇ ਉਹ ਚੱਲਦੇ ਆ ਜਾਂ ਪੈਂਟ ਵਗੈਰਾ ਕੱਪੜਾ ਵਗੈਰਾ ਪਾਇਆ ਹੋਵੇ, ਪਤਾ ਨਹੀਂ ਲੱਗਦਾ ਇਹਦੀ ਕੀ ਬਣਾਉਟੀ ਅੰਗ ਲੱਗੀ ਹੈ, ਬਣਾਉਟੀ ਅੰਗ ਲੱਗਾ ਹੋਇਆ। ਸੋ ਇਹੋ ਜਿਹੀਆਂ ਸੇਵਾਵਾਂ ਕਰਨ ਦੇ ਨਾਲ ਇਹ ਜਿਹੜਾ ਮਨ ਦੇ ਵਿੱਚ ਇਹ ਜਜ਼ਬਾ ਪੈਦਾ ਹੋਇਆ, ਇਹ ਇੱਕ ਜਨੂੰਨ ਪੈਦਾ ਹੋਇਆ ਕਿ ਇਹ ਸੇਵਾ ਜਿਹੜੀ ਹੈ ਪਰਮਾਤਮਾ ਨੇ ਜੇ ਮੇਰੀ ਝੋਲੀ 'ਚ ਪਾਈ ਤੇ ਮੈਨੂੰ ਲੱਖਾਂ ਕਰੋੜਾਂ ਵਿੱਚੋਂ ਪਰਮਾਤਮਾ ਨੇ ਆਪਣੇ ਸਿਰ 'ਤੇ ਹੱਥ ਰੱਖ ਕੇ ਮੇਰੇ ਕੋਲ ਸੇਵਾ ਲੈ ਰਹੇ ਆ। ਤੇ ਉਹ ਸੇਵਾ ਨੂੰ ਮੈਂ ਜਿਉਂ ਸਟਾਰਟ ਕੀਤਾ, ਫਿਰ 2022 ਦੇ ਵਿੱਚ ਜਦੋਂ ਮੈਂ ਇੱਕ ਜਿਹੜੀਆਂ ਲਵਾਰਸ ਲਾਸ਼ਾਂ ਉਹਨਾਂ ਦਾ ਸੰਸਕਾਰ ਵੀ ਕਰਾਉਂਦੇ ਸੀ। ਉਹ ਜੋ ਸੰਸਕਾਰ ਕਰਾਉਂਦੇ, ਉਸ ਕਿਸੇ ਨੇ ਵੀਡੀਓ ਦੇਖੀ, ਵੀਡੀਓ ਦੇਖ ਕੇ ਮੁੜ ਕੇ ਸਾਡੇ ਮਾਨਯੋਗ DGP ਸਾਹਿਬ ਵੱਲੋਂ ਸਾਨੂੰ ਚੰਡੀਗੜ੍ਹ ਸੱਦ ਕੇ ਸਾਨੂੰ ਆ ਡਿਸਕ ਅਵਾਰਡ ਮਿਲਿਆ। ਫਿਰ ਮੈਨੂੰ ਥੋੜ੍ਹੇ ਦਿਨਾਂ ਬਾਅਦ ਮੁੜ ਕੇ ਉਹਨਾਂ ਸੱਦ ਕੇ ਤੇ ਮੈਨੂੰ ਇੱਕ ਸਟਾਰ ਦਿੱਤਾ ਤੇ ਮੈਨੂੰ ਪ੍ਰਮੋਸ਼ਨ ਦਿੱਤੀ, ਕਿਉਂਕਿ ਉਹਨਾਂ ਦਾ ਬੜਾ ਹੀ ਮੇਰੇ ਸਿਰ 'ਤੇ ਹੱਥ ਹੈ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ADCP madam ਜਿਹੜੇ ਟ੍ਰੈਫਿਕ ਅਮਨਦੀਪ ਕੌਰ ਜੀ, ਉਹਨਾਂ ਦੀ ਸਾਨੂੰ ਬੜੀ ਸਪੋਰਟ ਹੈ। ਜੇ ਇਹ ਮੇਰੇ ਖਿਆਲ ਹੈ ਜੇ ਇਹ ਸੇਵਾਵਾਂ ਮੈਂ ਜਿੰਨੀਆਂ ਵੀ ਕਰ ਰਿਹਾ, ਇਹਨਾਂ ਦੀ ਬੜੀ ਵਿੱਚ ਦੇਣ ਹੈ। ਸਾਡੇ ਮਾਨਯੋਗ DGP ਸਾਹਿਬ ਦਾ ਖਾਸ ਕਰਕੇ ਜਿਹੜੇ ਸਾਡੇ ਹੈੱਡ ਨੇ, ਚੀਫ ਨੇ ਸਾਡੇ ਪੁਲਿਸ ਦੇ, ਉਹਨਾਂ ਦੀ ਮੈਂ ਕਹਿੰਦਾ ਕਿ ਮੈਂ ਉਹਨਾਂ ਜਦੋਂ ਵੀ ਮੈਂ ਭਾਵੇਂ ਕਿਤੇ ਵੀ ਹੋਵਾਂ, ਮੈਂ ਉਹਨਾਂ ਨੂੰ ਸਜਦਾ ਕਰਦਾ ਤਾਂ ਮੈਂ, ਕਿਉਂਕਿ ਉਹਨਾਂ ਨੇ ਮੈਨੂੰ ਇਸ ਲਾਇਕ ਬਣਾਇਆ।
ਸਰ, ਇੱਕ ਪਿੱਛੇ ਜੇ ਹੋਰ ਬੜੀਆਂ ਸੁਰਖੀਆਂ ਬਣੀਆਂ, ਨਿੰਮਾ ਲੋਹਾਰਕਾ ਬਹੁਤ ਵੱਡੇ ਲੇਖਕ ਹਨਾ, ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਬੱਚਿਆਂ ਦਾ ਵੀ ਖਰਚਾ ਤੁਸੀਂ ਚੁੱਕਿਆ। ਹੁਣ ਵੀ ਤੁਸੀਂ ਸਕੂਲ 'ਚ ਆ ਕੇ ਬੱਚਿਆਂ ਨੂੰ ਸੁਨੇਹੇ ਦੇ ਰਹੇ ਹੋ, ਬੱਚੇ ਆਪ ਆ ਕੇ ਤਾਂ ਸਵਾਲ ਕਰ ਰਹੇ ਆ ਕਿ ਹੁਣ ਲੋਹੜੀ ਵੀ ਆਉਣ ਵਾਲੀ ਹੈ ਜੀ, ਅਸੀਂ ਚਾਈਨਾ ਡੋਰ ਦੀ ਵਰਤੋਂ ਕਰੀਏ ਜਾਂ ਨਾ ਕਰੀਏ। ਬੜੇ ਵਧੀਆ ਤਰੀਕੇ ਨਾਲ ਇੰਨਾ ਕੁਝ ਕਰਨਾ ਬਤੌਰ ਪੁਲਿਸ ਮੁਲਾਜ਼ਮ, ਕਿੰਨੀ ਕੁ ਤਨਖਾਹ ਹੁੰਦੀ ਹੈ ਨਾ ਇੱਕ ਮੁਲਾਜ਼ਮ ਦੀ, ਇੰਨੇ ਲੱਖਾਂ ਕਰੋੜਾਂ ਰੁਪਏ ਦੇ ਖਰਚੇ ਕਰਨੇ। ਹੋਰ ਵੀ ਪੁਲਿਸ ਵਾਲੇ, ਤੁਸੀਂ ਦੱਸਿਆ CP ਸਾਹਿਬ ਨੇ, ਹੋਰ ਵੀ ਜਿਹੜੇ ਸਾਥੀ ਡਿਊਟੀ ਤੇ ਹੁੰਦੇ ਉਹਨਾਂ ਦਾ ਵੀ ਸਹਿਯੋਗ ਦਿੰਦਾ ਜੀ?
ਸਹਿਯੋਗ ਜੀ ਸਾਨੂੰ ਬਹੁਤ ਜ਼ਿਆਦਾ ਸਾਡੇ ਡਿਪਾਰਟਮੈਂਟ ਦਾ, ਸਾਨੂੰ ਆਰਮੀ ਦਾ, ਸਾਨੂੰ BSF ਦਾ, ਮਤਲਬ ਕਿ ਬਹੁਤ ਜ਼ਿਆਦਾ ਸਹਿਯੋਗ ਕਰਦੇ। ਇੱਥੋਂ ਤੱਕ ਵੀ ਜਸਟਿਸ ਵਾਲੇ ਵੀ ਸਾਨੂੰ ਸਹਿਯੋਗ ਕਰਦੇ ਆ, ਸਾਨੂੰ ਫਿਲਮੀ ਹਸਤੀਆਂ ਵੀ ਸਹਿਯੋਗ ਕਰਦੀਆਂ ਵਾ, ਜਿਨ੍ਹਾਂ ਦੀ ਬਦੌਲਤ ਅਸੀਂ ਆਹ ਜਿਹੜੀਆਂ ਵੱਡੀਆਂ ਵੱਡੀਆਂ ਸੇਵਾਵਾਂ, ਵੇਖੋ ਜੇ 11,000 ਦੇ ਕਰੀਬ ਅੱਖਾਂ ਦੇ ਆਪਰੇਸ਼ਨ ਹੋ ਗਏ, ਉਹਨਾਂ ਦੇ ਵਿੱਚ ਕਈ ਆਪਰੇਸ਼ਨ ਤੇ ਹੈਗੇ ਜਿਨ੍ਹਾਂ ਨੂੰ ਲੈਂਜ ਪਾਏ ਗਏ, ਜਿਨ੍ਹਾਂ ਨੂੰ ਚਿੱਟਾ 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 ਮੋਤੀਆ ਸੀਗਾ, ਤੇ ਕਈ ਐਸੇ ਸੀ ਜਿਹੜੇ ਕਿ ਜਿਨ੍ਹਾਂ ਤੇ 5-5 7-7 ਲੱਖ ਰੁਪਈਆ ਲੱਗਿਆ।
ਕਈ ਐਸੇ ਕੇਸ ਸੀ। ਇੱਕ ਮੈਂ ਤੁਹਾਨੂੰ ਦੱਸਣ ਲੱਗਾ ਗੱਲ ਕਿ ਮੈਂ ਵੇਰਕਾ ਸਕੂਲ ਦੇ ਵਿੱਚ ਸੈਮੀਨਾਰ ਲਗਾਇਆ। ਜਿਸ ਤਰ੍ਹਾਂ ਮੈਂ ਤੁਹਾਡੇ ਸਾਹਮਣੇ ਹੁਣ ਮੈਂ ਬੱਚਿਆਂ ਨਾਲ ਗੱਲ ਕਰਕੇ ਬੱਚਿਆਂ ਨੂੰ ਕਿੰਨਾ ਹੌਸਲਾ ਮਿਲਿਆ, ਬੱਚੇ ਦੁਬਾਰਾ ਮੇਰੇ ਕੋਲ ਆਏ। ਇਸੇ ਤਰ੍ਹਾਂ ਉੱਥੇ ਇੱਕ ਮੈਡਮ ਕਹਿੰਦੇ ਵੀ ਸਰ ਇੱਕ ਬੱਚਾ ਵਾ ਸਕੂਲ 'ਚ ਨਹੀਂ ਆ ਰਿਹਾ, ਬੱਚਾ ਪੜ੍ਹਨ 'ਚ ਬੜਾ ਵਧੀਆ। ਤੇ ਮੈਂ ਕਿਹਾ ਕਿਉਂ ਨਹੀਂ ਆ ਰਿਹਾ? ਕਹਿੰਦੇ ਉਹਦੀ ਨਾ ਇੱਕ ਅੱਖ ਨਹੀਂ ਹੈਗੀ ਤੇ ਬੱਚੇ ਉਹਨੂੰ ਨਾ ਗਲਤ ਭਾਸ਼ਾ ਬੋਲਦੇ ਆ। ਤੇ ਮੈਂ ਕਿਹਾ ਜੀ ਫਿਰ ਆਪਾਂ ਕੀ ਕਰ ਸਕਦੇ ਹਾਂ, ਜੇ ਕੋਈ ਉਹਦੀ ਹੈਲਪ ਕਰ ਸਕਦੇ। ਅਸੀਂ ਉਹ ਬੱਚੇ ਦੇ ਘਰ ਗਏ, ਬੱਚੇ ਨੂੰ ਅਸੀਂ ਜਦੋਂ ਦੇਖਿਆ ਤੇ ਮੈਨੂੰ ਵੀ ਬੜਾ ਮਹਿਸੂਸ ਹੋਇਆ, 10ਵੀਂ ਕਲਾਸ 'ਚ ਵਿਦਿਆਰਥੀ ਸੀਗਾ ਤੇ ਉਹ ਬੱਚੇ ਦਾ ਅਸੀਂ ਇਲਾਜ ਕਰਾਉਣਾ ਚਾਹਿਆ ਤੇ ਉਹ ਪਿੱਛੇ ਲਾਈਟ ਨਹੀਂ ਸੀ ਹੈਗੀ, ਪਰ ਬੱਚੇ ਨੂੰ ਅਸੀਂ ਨਾ ਉਹ ਜਿਹੜਾ ਇਹ ਬਣਾਉਟੀ ਅੱਖ ਲਗਵਾਤੀ। ਤੇ ਉਹ ਮੈਂ ਤੁਹਾਨੂੰ ਦੱਸ ਸਕਦਾ ਕਿ ਉਹ ਬੱਚਾ ਜਿਹੜਾ ਪਹਿਲਾਂ ਦੀ ਤੇ ਹੁਣ ਦੀ ਉਹ ਪਹਿਚਾਣ ਨਹੀਂ ਸਕਦੇ ਕਿ ਬਣਾਉਟੀ ਅੱਖ ਲੱਗੀ ਹੈ। ਅੱਜ ਦੇਖੋ ਉਹ ਬੱਚਾ ਜਿਹੜਾ ਸੀ ਬੜਾ ਹੋਣਹਾਰ ਆ, ਅੱਜ ਸ਼ਾਇਦ ਉਹ ਥਰਡ ਆਇਆ ਵਾ, ਮਤਲਬ ਕਿ ਇੰਨਾ ਵਧੀਆ ਪੜ੍ਹ ਰਿਹਾ। ਉਹਨੂੰ ਜਿਹੜਾ ਬੱਚੇ ਛੇੜਦੇ ਸੀ, ਛੇੜ ਪਾਈ ਸੀ, ਹੁਣ ਉਹ ਕੋਈ ਵੀ ਨਹੀਂ ਛੇੜਦਾ, ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਉਹਦੀ ਅੱਖ ਨਕਲੀ ਹੈਗੀ ਹੈ।
ਕੀ ਉਹਦੀ ਅੱਖ ਦੁੱਖ ਨਕਲੀ ਹੈ।
ਮਸਲਾ ਇਹ ਹੈਗਾ, ਸਾਡਾ ਕੰਮ ਆ ਜੇ ਕੋਈ ਸੇਵਾ ਲੋੜਵੰਦ ਨੂੰ ਉਹਦੀ ਸੇਵਾ ਕੀਤੀ ਜਾਵੇ। ਜੇ ਕੋਈ ਵੀ ਫੰਡਸ ਹੈ, ਇਹ ਫੰਡਸ ਵਗੈਰਾ ਮੈਂ ਜਦੋਂ ਵੀ ਕੋਈ ਵਿਆਹ ਕਰਦਾ ਉਹਦੇ ਵਿੱਚ ਲੜਕੀ ਵਾਲੇ ਜਾਂ ਉਹਨਾਂ ਦਾ ਫੋਨ ਨੰਬਰ ਦੇ ਦਈਦਾ। ਜਿਹੜੇ ਸਾਡੇ ਦਾਨੀ ਸੱਜਣ ਨੇ ਉਹ ਕਈ ਕਰਦੇ ਸੂਟਾਂ ਦੀ ਸੇਵਾ, ਚੂੜੇ ਦੀ ਸੇਵਾ, ਜੁੱਤੀ ਦੀ ਸੇਵਾ, ਟਰੰਕ ਦੀ ਸੇਵਾ, ਉਹਨਾਂ ਨੂੰ ਮਠਿਆਈ ਦੀ ਸੇਵਾ, ਦੁੱਧ ਵਾਲੀ ਸੇਵਾ, ਇਹ ਜਿਹੜੀ ਸੇਵਾ, ਸਬਜ਼ੀ ਦੀ ਸੇਵਾ, ਇਹ ਸਾਰੇ ਦਾਨੀ ਸੱਜਣ ਨੇ। ਉਹ ਅਜੇ ਮੇਰੇ ਕੇ ਮੂੰਹ 'ਚੋਂ ਗੱਲ ਬਾਅਦ 'ਚ ਨਿਕਲਦੀ, ਉਹ ਪਹਿਲਾਂ ਆ ਕੇ ਖੜ੍ਹੇ ਹੋ ਜਾਂਦੇ ਆ।
ਅੱਛਾ ਸਰ, ਇੱਕ ਕਿੱਸਾ ਹੁੰਦਾ ਕਿ ਅਕਸ਼ੇ ਕੁਮਾਰ, ਜੌਨ ਅਬਰਾਹਮ ਹੋਣਾ ਨੇ ਵੀ ਤੁਹਾਨੂੰ ਕੰਟੈਕਟ ਕੀਤਾ ਸੀਗਾ, ਹੈਲਮਟ ਭੇਜੇ ਸੀਗੇ, ਉਹ ਕਿੱਦਾਂ ਉਹਨਾਂ ਤੱਕ ਗੱਲ ਪਹੁੰਚੀ ਜਾਂ ਤੁਹਾਡੇ ਤੱਕ ਕਿੱਦਾਂ ਕੰਟੈਕਟ ਕੀਤਾ ਉਹਨਾਂ ਨੇ?
ਇਹ ਵੇਖੋ ਜੀ, ਸੋਸ਼ਲ ਮੀਡੀਆ ਦੇ ਉੱਤੇ ਇੱਕ ਐਸੀ ਪਲੇਟਫਾਰਮ ਹੈ ਜਿਹੜਾ ਤੁਸੀਂ ਜੇ ਚੰਗੀ ਤੁਸੀਂ ਨੀਅਤ ਨਾਲ, ਤੁਹਾਡਾ ਮਕਸਦ ਸਾਫ਼ ਹੋਣਾ ਚਾਹੀਦਾ, ਤੁਹਾਡੀ ਨੀਅਤ ਵਿੱਚ ਕੋਈ ਖੋਟ ਨਹੀਂ ਹੋਣੀ ਚਾਹੀਦੀ। ਜਦੋਂ ਤੁਸੀਂ ਕੋਈ ਸੇਵਾ ਕਰਦੇ ਨਾ, ਲੋਕਾਂ ਨੂੰ ਅੱਛੀ ਲੱਗਦੀ ਆ। ਤੇ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਕਿ ਮੇਰਾ ਸੋਸ਼ਲ ਮੀਡੀਆ 'ਤੇ ਆਉਣ ਦਾ ਇੱਕੋ ਇੱਕ ਕਾਰਨ ਸੀਗਾ ਕਿ ਜਦੋਂ ਮੈਂ ਗਰਾਊਂਡ ਲੈਵਲ 'ਤੇ ਸੇਵਾ ਕੀਤੀ, ਮੈਨੂੰ ਇੱਕ ਚੈਨਲ ਸੀਗਾ ਬੜਾ ਹੋਣਹਾਰ ਕੈਨੇਡਾ ਦਾ ਚੈਨਲ ਸੀਗਾ, ਜਿਹਨੇ ਮੈਨੂੰ TV 'ਤੇ ਲਾਈਵ ਕੀਤਾ ਸੀਗਾ। ਉਸ TV ਤੋਂ ਬਾਅਦ 'ਚ ਮੈਨੂੰ ਨਹੀਂ ਪਤਾ ਲੱਗਾ ਮੀਡੀਆ ਕਿੱਥੋਂ ਆ ਗਿਆ। ਉਸ ਚੈਨਲ ਨੇ ਮੈਨੂੰ ਗਰਾਊਂਡ ਲੈਵਲ ਤੋਂ ਚੁੱਕਿਆ ਸੀਗਾ ਅਤੇ ਮੇਰੀਆਂ ਸੇਵਾਵਾਂ ਨੂੰ ਲੋਕਾਂ ਦੇ ਸਾਹਮਣੇ ਲਿਆਂਦਾ ਸੀਗਾ। ਕਿਉਂ? ਕਿਉਂਕਿ ਇਹੋ ਜਿਹੀਆਂ ਸੇਵਾਵਾਂ ਜਦੋਂ ਲੋਕਾਂ ਨੇ ਦੇਖੀਆਂ ਤਾਂ ਲੋਕਾਂ ਨੇ ਵੀ, ਲੋਕੀ ਫਿਲਮੀ ਐਕਟਰ ਅਤੇ ਫਿਲਮੀ ਜਿਹੜੇ ਉਹਨੂੰ ਵੇਖ ਕੇ ਨਾ ਮੇਰੇ ਨਾਲ ਇੰਪ੍ਰੈਸ ਹੋਏ ਸੀ। ਉਹਨਾਂ ਨੇ ਮੈਨੂੰ ਜਦੋਂ ਵੀ ਚਾਹੇ ਅਸੀਂ ਕੋਈ ਵੀ ਕੰਮ ਕਰਦੇ ਹਾਂ, ਕੋਈ ਆ ਪਿੱਛੇ ਜੇ ਇੱਕ ਹੋਰ ਫਿਲਮੀ ਐਕਟਰ ਸੀ, ਉਹ ਕਹਿੰਦੇ ਸਾਡਾ ਨਾਂ ਨਾ ਲਿਓ, ਉਹਨਾਂ ਨੇ ਇੱਕ ਲੜਕੀ ਦਾ ਵਿਆਹ ਕੀਤਾ ਸੁਲਤਾਨਵਿੰਡ ਪਿੰਡ, ਉੱਥੇ ਵੀ ਮਾਇਆ ਭੇਜੀ ਸੀ ਕਿ ਉਹਨੇ ਫਰਨੀਚਰ ਹੀ ਸਾਰਾ ਲੈ ਕੇ ਦਿੱਤਾ ਸੀਗਾ। ਤੇ ਮਤਲਬ ਕਿ ਉੱਥੇ ਉਹਨੇ ਤੇ ਬਹੁਤ ਜ਼ਿਆਦਾ ਲੋਕ ਐਸੇ ਕਰਦੇ ਨੇ ਜਿਹੜੇ ਕਹਿੰਦੇ ਕਿ ਸਾਡਾ ਨਾਮ ਨਹੀਂ ਆਉਣਾ ਚਾਹੀਦਾ। ਕਈ ਲੋਕ ਐਸੇ ਨੇ ਜਿਹੜੇ ਕਿ ਫਿਲਮੀ ਇੰਡਸਟਰੀ ਵਿੱਚ ਹੁੰਦਿਆਂ ਹੋਇਆਂ ਆਪਣਾ ਨਾਮ ਨਹੀਂ ਕਰਨਾ ਚਾਹੁੰਦੇ, ਲੇਕਿਨ ਉਹ ਕਹਿੰਦੇ ਕਿ ਸਾਨੂੰ ਪਤਾ ਲੱਗ ਜਾਵੇ ਵੀ ਇੱਥੇ ਸੇਵਾ ਪਹੁੰਚਣੀ ਆ, ਅਸੀਂ ਉੱਥੇ ਸੇਵਾ ਕਰਨ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਹਾਂ।
ਅੱਜ ਵੀ ਵੇਖੋ, ਮੈਂ ਆ ਤੁਹਾਡੇ ਨਾਲ ਹੀ ਇੱਥੇ ਇੱਕ ਘਰ ਬਣਦਾ ਪਿਆ। ਮੈਂ ਥੋੜ੍ਹੇ ਦਿਨ ਪਹਿਲਾਂ ਪੋਸਟ ਪਾਈ ਸੀ, ਤੁਸੀਂ ਵੇਖੋ ਵੀ 3-4 ਦਿਨ ਪਹਿਲਾਂ ਮੈਂ ਪਹਿਲਾਂ ਪੋਸਟ ਪਾਈ ਤੇ ਅੱਜ ਉਹਦੇ ਮਿਸਤਰੀ ਲੱਗ ਗਏ ਤੇ ਘਰ ਬਣਨਾ ਸ਼ੁਰੂ ਹੋ ਗਿਆ। ਇਹ ਪਰਮਾਤਮਾ ਦੀ ਕਿੰਨੀ ਕਿਰਪਾ ਵਾ।
ਕਿਆ ਬਾਤ,
ਅਜੇ ਕਿ ਸਾਨੂੰ ਉਹ ਘਰ ਵਾਲੇ ਕਹਿ ਰਹੇ ਕਿ ਹੁਣ ਭਾਜੀ ਸਾਨੂੰ ਕੁਛ ਨਹੀਂ ਚਾਹੀਦਾ, ਇੰਨੇ ਸਬਰ ਸੰਤੋਖ ਵਾਲੇ ਆ ਕਿ ਸਾਡੀ ਇੱਕ ਸੇਵਾ ਜਿਹੜੀ ਆ ਜਿੰਨੀ ਉਹ ਹੋਣੀ ਚਾਹੀਦੀ ਉਹ ਤੋਂ ਵੱਧ ਹੋ ਗਈ ਆ, ਤੇ ਹੁਣ ਸਾਡੀ ਇਹ ਜਿਹੜੀ ਸਪੋਰਟ ਬੰਦ ਕਰ ਦਿਓ।
ਕਿਆ ਬਾਤ,
ਵੇਖੋ, ਜੇ ਤੁਹਾਡੇ ਕੋਈ ਦਾਨੀ ਸੱਜਣ ਦਿਲ ਖੋਲ੍ਹ ਕੇ ਤੁਹਾਡੀ ਸੇਵਾ ਕਰ ਰਿਹਾ ਨਾ, ਤੇ ਓਨਾ ਹੀ ਜਿਹੜਾ ਸੇਵਾ ਕਰਵਾ ਰਿਹਾ ਉਹ ਵੀ ਦਿਲ ਖੋਲ੍ਹ ਕੇ ਸਾਡੇ ਨਾਲ ਸੱਚ ਬੋਲੇਗਾ ਤੇ ਸੇਵਾ ਤਾਂ ਹੀ ਪ੍ਰਵਾਨ ਹੋਣੀ ਆ, ਤੇ ਸੇਵਾ ਕਰਨ ਦਾ ਮਜ਼ਾ ਵੀ ਤਾਂ ਆਉਣਾ ਜੀ ਜਦੋਂ ਅਗਲਾ ਲੈਣ ਵਾਲਾ ਵੀ ਕਹਿ ਦੇ ਨਹੀਂ ਭਾਈ ਬੱਸ ਕਰੋ, ਹੁਣ ਸੰਗਤਾਂ ਦੀ ਸੇਵਾ ਬਹੁਤ ਜ਼ਿਆਦਾ ਹੋ ਗਈ।
ਕਿਆ ਬਾਤ। ਇਸ ਤਰੀਕੇ ਦੀਆਂ ਬਥੇਰੀਆਂ ਕਹਾਣੀਆਂ ਤੁਹਾਡੇ ਨਾਲ ਜੁੜੀਆਂ ਨੇ, ਲੇਕਿਨ ਇੱਕ ਸਵਾਲ ਕੌੜਾ ਵੀ ਹੈ। ਇੱਕ ਤਰਫ ਲੋਕ ਹੁਣ ਡਰਦੇ ਆ ਪੁਲਿਸ ਤੋਂ, ਹਨਾ, ਕਹਿੰਦੇ ਯਾਰ ਨਾਕੇ ਤੇ ਖਲੋਤੇ ਹੁਣ ਤੇ ਲੋਕ ਕੋਈ ਗਲੀ ਲੱਭਦੇ ਆ ਜਿੱਥੋਂ ਨਿਕਲ ਜਾਈਏ, ਕਹਿੰਦੇ ਪੁਲਿਸ ਨੇ ਖਿਲਾਰ ਲਿਆ ਤੇ ਚਲਾਨ ਹੀ ਕਰਨਾ। ਤੇ ਪੁਲਿਸ ਦਾ ਡਰ ਹੋਣਾ, ਜਾਂ ਕੁਝ ਪੁਲਿਸ ਮੁਲਾਜ਼ਮ ਚੰਗੇ ਵੀ ਨੇ ਜਿਸ ਤਰੀਕੇ ਨਾਲ ਤੁਸੀਂ ਡਿਊਟੀ ਨਿਭਾ ਰਹੇ ਹੋ, ਕੁਝ ਮਾੜੇ ਵੀ ਆ, ਹਰ ਇੱਕ ਮਹਿਕਮੇ 'ਚ ਹੁੰਦੇ ਆ। ਲੇਕਿਨ ਕੀ ਲੋਕ ਕਮੈਂਟਾਂ ਦੇ ਵਿੱਚ ਪ੍ਰਤੀਕਿਰਿਆ ਕੀ ਹੁੰਦੀ ਹੈ, ਜਾਂ ਜਦੋਂ ਇਸ ਤਰੀਕੇ ਦੇ ਕੰਮ ਕਰਦੇ ਹੋ ਨਿੱਜੀ ਤੌਰ ਤੇ ਕੀ ਮਨ 'ਚ ਆਉਂਦਾ ਦੇਖ ਕੇ, ਜਾਂ ਆਪਣੇ ਮਹਿਕਮੇ 'ਚ ਕੀ ਗੱਲਾਂ ਹੁੰਦੀਆਂ ਜਦੋਂ ਬੈਠਦੇ ਹੋ?
ਵੇਖੋ ਜੀ, ਜਦੋਂ ਮੈਂ ਸਟਾਰਟਿੰਗ 'ਤੇ ਕੀਤਾ ਸੀ, ਅੱਜ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਅੱਜ ਹੀ ਗੱਲ ਕਰਦਾ ਪਿਆ ਸੀ, ਚੌੜੇ ਟਾਇਰਾਂ ਦੇ ਮੈਂ ਵੀਡੀਓ ਅੱਜ ਤੋਂ 4 ਮਹੀਨੇ ਪਹਿਲਾਂ ਪਾਈ ਸੀ, ਉਦੋਂ ਕਮੈਂਟ ਕੁਛ ਹੋਰ ਹਿਸਾਬ ਦੇ ਆਏ ਸੀ।
ਹੂੰ ਹੂੰ
ਹੁਣ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਕਾਰਵਾਈ ਹੋਣ ਲੱਗ ਪਈ ਆ, ਤੇ ਅੱਜ ਕੁਛ ਕਮੈਂਟ ਹੋਰ ਹੋ ਗਏ ਨੇ।
ਹੂੰ
ਲੇਕਿਨ ਮੈਂ ਕਹਿੰਦਾ ਪਿਛਲੇ 4 ਮਹੀਨਿਆਂ ਤੋਂ ਹੁਣ ਤੱਕ ਜਿਹੜੇ ਮੈਨੂੰ ਨੈਗੇਟਿਵ ਕਮੈਂਟ ਕਰਦੇ ਸੀ, ਉਹ ਹੁਣ ਕਮੈਂਟ ਮੇਰੇ ਪੋਜ਼ੀਟਿਵ ਹੋਣ ਲੱਗ ਪਏ। ਮੈਂ ਕਿਸੇ ਇਹ ਨਹੀਂ ਵੇਖਦਾ ਵੀ ਇਹ ਕਮੈਂਟ ਕਿਉਂ ਕੀਤਾ, ਕਿਉਂਕਿ ਉਹਨੂੰ ਕੋਈ ਕਮੀ ਨਜ਼ਰ ਆਉਂਦੀ ਹੋਊ, ਅਤੇ ਮੈਂ ਕਹਿੰਦਾ ਕਮੈਂਟ ਕਰਨਾ ਵੀ ਚਾਹੀਦਾ।
ਹੂੰ ਹੂੰ ਹੂੰ
ਜੇ ਕੋਈ ਕਮੈਂਟ ਨਹੀਂ ਕਰੇਗਾ ਤਾਂ ਸਾਨੂੰ ਸੁਧਰਨ ਦਾ ਮੌਕਾ ਕਿੱਦਾਂ ਮਿਲੇਗਾ, ਸਾਨੂੰ ਸੇਧ ਕਿਵੇਂ ਮਿਲੇਗੀ?
ਹੂੰ
ਕਮੈਂਟ ਕਰਨਾ ਚਾਹੀਦਾ। ਜੇ ਤੁਹਾਡੇ ਕੋਲ ਕੋਈ ਜਿੰਨੀ ਵੀ ਤੁਹਾਡਾ ਗਿਆਨ ਹੋ ਸਕਦਾ, ਉਸੇ ਕਮੈਂਟ ਵਿੱਚ ਕੋਈ ਗਿਆਨ ਪ੍ਰਕਾਸ਼ ਹੋਵੇ ਅਤੇ ਅਸੀਂ ਉਸ ਚੀਜ਼ ਨੂੰ ਸਮਝਦੇ ਨਾ ਹੋਈਏ, ਸਾਨੂੰ ਕਮੈਂਟ ਬੁਰਾ ਨਹੀਂ ਲੱਗਦਾ।
ਹੂੰ
ਹਰੇਕ ਬੰਦੇ ਨੂੰ ਆਪਣਾ ਹੱਕ ਆ, ਆਪਣੇ ਅਖਲਾਕੀ ਜਿਹੜੇ ਲਫ਼ਜ਼ ਆ ਉਹ ਜ਼ਰੂਰ ਸਾਹਮਣੇ ਕਰਨੇ ਚਾਹੀਦੇ ਆ। ਜੇ ਉਹ ਕਮੈਂਟ ਨਹੀਂ ਕਰੇਗਾ ਤਾਂ ਉਹ ਕਹਿੰਦੇ ਨਾ ਦੁੱਖ ਦਾਰੂ ਸੁੱਖ ਰੋਗ ਪਿਆ।
ਹੂੰ।
ਜੇ ਦੁੱਖ ਜਿਹੜਾ ਨਾ ਉਹ ਸਾਡੀ ਦਾਰੂ ਬਣਦਾ ਅਤੇ ਸੁੱਖ ਜਿਹੜਾ ਹੈ ਸਾਡੀ ਤਕਲੀਫ ਬਣਦਾ। ਪਰ ਇੱਕ ਗੱਲ ਆ, ਜੇ ਕਮੈਂਟ ਆ ਨਾ ਉਹਨੂੰ ਜੇ ਆਪਾਂ ਦਾਰੂ ਸਮਝ ਲਾਂਗੇ ਨਾ, ਤਾਂ ਸਾਡੇ ਆਉਣ ਵਾਲੀ ਜ਼ਿੰਦਗੀ ਜਿਹੜੀ ਬੜੀ ਵਧੀਆ ਹੋਏਗੀ।
ਅੱਛਾ, ਤੁਹਾਨੂੰ ਦੇਖ ਕੇ ਤਾਂ ਨਹੀਂ ਸਰ ਕੋਈ ਨਾਕੇ ਤੋਂ ਮੁੜਦਾ ਹੋਣਾ, ਕਿਉਂਕਿ ਆਮ ਤੌਰ ਤੇ ਪੁਲਿਸ ਨੂੰ ਵੇਖ ਕੇ ਲੋਕ ਭੱਜ ਜਾਂਦੇ ਆ, ਨੌਜਵਾਨ ਭੱਜ ਜਾਂਦੇ ਆ।
ਨਹੀਂ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿੱਛੇ ਜੇ ਇੱਕ ਸ਼ਾਇਦ ਤਰਨਤਾਰਨ ਤੋਂ ਸੀਗਾ ਭਾਈ ਸਾਹਿਬ, ਅਤੇ ਉਹਨਾਂ ਨੇ ਕੋਈ ਮੇਰੀ ਵੀਡੀਓ ਵੇਖਦੇ ਸੀ ਅਤੇ ਉਹਨਾਂ ਨੇ ਜਲੰਧਰ ਰੋਡ, ਜਲੰਧਰ ਦੀ ਟਿਕਟ ਲੈ ਲਈ ਅਤੇ ਗੋਲਡਨ ਗੇਟ ਦੇ ਨੇੜੇ ਪਹੁੰਚਿਆ, ਉਹਨਾਂ ਨੇ ਵੇਖਿਆ ਵੀ ਦਲਜੀਤ ਭਾਜੀ ਖਲੋਤੇ ਆ।
ਹੂੰ ਹੂੰ
ਉਹਨੇ ਜਦੋਂ ਬੱਸ ਕਿਤੇ ਹੌਲੀ ਹੋਈ ਅਤੇ ਉਹਨੇ ਛਾਲ ਮਾਰ ਕੇ ਅਤੇ ਭੱਜ ਕੇ ਮੇਰੇ ਕੋਲ ਆ ਗਿਆ।
ਅੱਛਾ ਜੀ,
ਕਹਿੰਦਾ ਭਾਈ ਸਾਹਿਬ ਮੈਂ ਤੁਹਾਨੂੰ ਮਿਲਣਾ ਸੀ, ਮੇਰੇ ਦਿਨ ਹੀ ਬੜਾ ਵਧੀਆ ਚੜ੍ਹਿਆ ਕਿ ਤੁਸੀਂ ਮੈਨੂੰ ਮਿਲ ਪਏ ਹੋ। ਤਾਂ ਵੇਖੋ ਕਈ ਐਸੇ, ਇੱਕ ਬੱਚੀ ਸੀਗੀ ਆਈ ਆਪਣੇ ਪਾਪਾ ਦੇ ਨਾਲ, ਬਟਾਲੇ ਤੋਂ ਆਏ ਸੀ, ਅਤੇ ਉਹ ਸਾਰੇ ਕਿਤੇ ਉਹ ਆ ਰਹੇ ਸੀ, ਉਹਨਾਂ ਯੂ ਟਰਨ ਮਾਰਿਆ ਉੱਤੋਂ ਦੀ ਘੁੰਮ ਕੇ ਫੇਰ ਆਏ, ਅਤੇ ਉਹ ਪਾਪਾ ਨੇ ਉਹਦੇ ਬੱਚੀ ਦੇ ਅੱਖਾਂ 'ਤੇ ਹੱਥ ਰੱਖਿਆ, ਕਹਿੰਦੇ ਬੇਟਾ ਕੱਲ ਕਨ੍ਹਈਆ ਸੇ ਕਿਆ ਮੰਗ ਰਹੇ ਥੇ?
ਅੱਛਾ ਜੀ,
ਤੇ ਉਹ ਕਹਿੰਦੇ ਮੈਂ ਦਲਜੀਤ ਅੰਕਲ ਕੋ ਮਿਲਣਾ ਹੈ। ਤੇ ਕਹਿੰਦਾ ਆਂਖੇਂ ਖੋਲੋ।
ਕਿਆ ਬਾਤ ਹੈ।
ਉਹ ਅੱਖਾਂ ਖੋਲੀਆਂ ਤੇ ਉਹ ਬੇਟੀ ਦੇ ਸਾਹਮਣੇ, ਹਾਂ ਇਹ ਦਲਜੀਤ ਅੰਕਲ।
ਕਿਆ
ਪਹਿਲੇ ਮੇਰੇ ਨਾਲ ਕਦੀ ਮਿਲੀ ਵੀ ਨਹੀਂ ਸੀ, ਉਹ ਬੱਚੀ ਮੇਰੇ ਨਾਲ ਚੰਬੜ ਗਈ ਆ ਕੇ।
ਕਿਆ
ਤੇ ਤੁਸੀਂ ਦੇਖੋ, ਇਹ ਪਰਮਾਤਮਾ ਦੇ ਬਣਾਏ ਹੋਏ ਰਿਸ਼ਤੇ ਆ। ਪਰਮਾਤਮਾ ਨੇ ਜੇ ਤੁਹਾਨੂੰ ਇੰਨਾ ਪਿਆਰ ਜਾਂ ਇੰਨਾ ਸਤਿਕਾਰ ਦਿੱਤਾ ਨਾ, ਤੇ ਉਹ ਸਤਿਕਾਰ ਨੂੰ ਬਰਕਰਾਰ ਰੱਖਣ ਵਾਸਤੇ ਮੈਨੂੰ ਮੀਡੀਆ ਦੀ ਬੜੀ ਸਪੋਰਟ ਦੀ ਜ਼ਰੂਰਤ ਹੈ, ਮੈਨੂੰ ਉਹਨਾਂ ਦੁਆਵਾਂ ਦੀ ਬੜੀ ਜ਼ਰੂਰਤ ਹੈ ਜਿਹੜੇ ਵੀਰ ਦਾਨੀ ਸੱਜਣ ਸੇਵਾ ਕਰ ਰਹੇ ਨੇ।
ਹੂੰ
ਮੈਨੂੰ ਦੁਆਵਾਂ ਚਾਹੀਦੀਆਂ।
ਹੂੰ
ਮੈਨੂੰ ਕਮੈਂਟ ਜਿਹੜੇ ਮਾੜਾ ਕਰਨਾ ਚਾਹੁੰਦੇ ਆ, ਜਾਂ ਜੇ ਉਹ ਵੀ ਚੰਗਾ ਲੱਗਦਾ ਉਹਨੂੰ, ਜੇ ਉਹ ਮਾੜਾ ਲੱਗਦਾ ਤਾਂ ਉਹ ਮਾੜਾ ਕਰ ਰਹੇ ਆ, ਕਿਉਂਕਿ ਉਹਨਾਂ ਦੀ ਸੋਚ ਹੈ। ਜੇ ਉਹ ਸੋਚ ਹੋ ਸਕਦਾ ਉਹਨਾਂ ਦੀ ਉਸੇ ਕਮੈਂਟ ਵਿੱਚ ਕੋਈ ਭਲਾ ਹੋਵੇ। ਜੇ ਸਾਨੂੰ ਸਮਝਣ ਦਾ ਮੌਕਾ ਕਿੱਦਾਂ ਮਿਲੇਗਾ ਜੇ ਉਹ ਕਮੈਂਟ ਨਹੀਂ ਕਰਨਗੇ?
ਹੂੰ।
ਅਤੇ ਜੇ ਪੋਜ਼ੀਟਿਵ ਕਮੈਂਟ ਵੀ ਆਉਣਗੇ ਤਾਂ ਫਿਰ ਉਹਨਾਂ ਵਿੱਚ ਕੋਈ ਸਵਾਦ ਨਹੀਂ ਆਉਂਦਾ।
ਅੱਛਾ ਸਰ, ਆਪਣੀ ਉਹ ਵਾਲੀ ਕਹਾਣੀ ਜ਼ਰੂਰ ਜਾਂਦੇ ਜਾਂਦੇ ਸ਼ੇਅਰ ਕਰ ਦਿਓ ਜਿਹੜਾ ਤੁਸੀਂ ਉਹ ਬੜੀ ਵੀਡੀਓ ਵਾਇਰਲ ਹੋਈ ਸੀਗੀ, ਖਿਲਾਰ ਕੇ ਨੌਜਵਾਨਾਂ ਨੂੰ ਬਦਾਮ ਖਵਾਏ ਸੀਗੇ, ਉਹ ਕੀ ਉਸ ਦੇ ਪਿੱਛੇ ਸਾਰੀ ਕਹਾਣੀ ਸੀਗੀ, ਕੀ ਮਕਸਦ ਸੀਗਾ?
ਹਾਂ, ਵੇਖੋ ਜੀ, ਮੈਨੂੰ ਹਮੇਸ਼ਾ ਹੀ ਜਦੋਂ ਦਾ ਕੋਈ ਬਾਹਰ ਦੀਆਂ ਜਿੰਨੀਆਂ ਸਟੇਟਾਂ, ਉਹਨਾਂ ਵਿੱਚ ਜਿਹੜੇ ਚਾਹੇ ਉਹ ਡਾਂਸਿੰਗ ਵਾਲਾ ਪੁਲਿਸ ਵਾਲਾ ਹੈਗਾ, ਚਾਹੇ ਉਹ ਇੱਕ DSP Patel ਸਾਹਿਬ ਹੈਗੇ ਆ, ਉਹ ਮੈਨੂੰ ਬੜਾ ਮੋਟੀਵੇਟ ਕਰਦੇ ਅਤੇ ਮੈਨੂੰ ਨਵੀਂ ਨਵੀਂ ਸਟੋਰੀਆਂ ਦਿੰਦੇ ਆ।
ਹਾਂ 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 ਹੂੰ ਹੂੰ ਹੂੰ
ਅਤੇ ਉਹ ਮੈਨੂੰ ਕਹਿੰਦੇ ਸੀ, ਦਲਜੀਤ ਸਿੰਘ ਦੇ ਬਦਾਮ ਬਾਂਟੋ।
ਹੂੰ
ਤੋ ਮੈਂ ਉਹ ਬਦਾਮ ਵੰਡਣ ਵਾਲੀ ਗੱਲ ਮੈਂ ਪਹਿਲਾਂ ਸੋਚਿਆ, ਫਿਰ ਮੈਂ ਜਦੋਂ ਗੱਲ ਕੀਤੀ ਅਫਸਰਾਂ ਨਾਲ ਤਾਂ ਕਹਿੰਦੇ ਵੀ ਕੋਈ ਗੱਲ ਨਹੀਂ, ਕਰ ਲਓ, ਵੈਸੇ ਵੇਖੋ ਕੀ ਰਿਸਪੌਂਸ ਆਉਂਦਾ। ਰਿਸਪੌਂਸ ਬਹੁਤ ਵਧੀਆ ਆਇਆ ਕਿ ਉਹ ਬਦਾਮ ਜਦੋਂ ਅਸੀਂ ਦਿੰਦੇ ਸੀ ਤਾਂ ਉਹ ਕਹਿੰਦੇ, ਭਾਈ ਸਾਹਿਬ ਕੀ ਬਦਾਮ ਕਿਉਂ ਖਵਾ ਰਹੇ, ਪੁਲਿਸ ਕੋਲ ਇੰਨੇ ਪੈਸੇ ਆ ਗਏ ਆ।
ਹੂੰ
ਅਤੇ ਆਖੇ ਨਹੀਂ ਭਾਈ ਸਾਹਿਬ, ਬਦਾਮ ਤਾਂ ਐਂ ਦਾ ਵੀ ਯਾਦਦਾਸ਼ਤ ਤੇਜ਼ ਹੋ ਜਾਏ। ਅਤੇ ਯਾਦਦਾਸ਼ਤ ਕਹਿੰਦੇ ਸਾਡੀ ਯਾਦਦਾਸ਼ਤ ਨੂੰ ਕੀ ਹੋਇਆ, ਸਾਡੀ ਯਾਦਦਾਸ਼ਤ ਚੰਗੀ ਭਲੀ ਆ। ਨਹੀਂ ਭਾਈ ਸਾਹਿਬ, ਤੁਸੀਂ ਕੋਈ ਭੁੱਲੇ ਹੋ। ਕਹਿੰਦਾ ਮੈਂ ਹੈਲਮਟ ਹੀ ਭੁੱਲਿਆ, ਹੋਰ ਕੀ ਆ। ਤੇ ਮੈਂ ਕਿਹਾ ਚੱਲ ਯਾਦ ਤੇ ਆ ਗਿਆ ਨਾ, ਇਹ ਬਦਾਮ ਖਾਣ ਨਾਲ ਤੁਹਾਨੂੰ ਯਾਦ ਰਹੇਗਾ, ਤੁਹਾਡਾ ਹੈਲਮਟ ਤੁਸੀਂ ਨਾਲ ਲੈ ਕੇ ਆਓ, ਕੱਲ੍ਹ ਨੂੰ ਡਾਕੂਮੈਂਟਸ ਨਾਲ ਲੈ ਕੇ ਆਇਆ ਕਰੋਗੇ। ਅਤੇ ਉਹ ਕਹਿੰਦੇ ਸੀ, ਭਾਈ ਸਾਹਿਬ ਜੇ ਅੱਜ ਤੁਹਾਡਾ ਅਸੀਂ ਇਹ ਬਦਾਮ ਖਾਧੇ ਨਾ, ਅਸੀਂ ਕੱਲ੍ਹ ਨੂੰ ਤੁਹਾਡੇ ਕੋਲ ਗੁਲਾਬ ਦਾ ਫੁੱਲ ਲਵਾਂਗੇ। ਗੁਲਾਬ ਦਾ ਫੁੱਲ ਅਸੀਂ ਉਹਨੂੰ ਦਿੰਦੇ ਸੀ ਜਿਹਨੇ ਹੈਲਮਟ ਪਾਇਆ ਹੁੰਦਾ ਸੀ ਜਾਂ ਸੀਟ ਬੈਲਟ ਲਗਾਈ ਹੁੰਦੀ ਸੀ।
ਹੂੰ।
ਸੋ ਇੱਕ ਇਹ ਸਮਝਾਉਣ ਦਾ ਤਰੀਕਾ ਵਾ, ਇਹ ਜ਼ਰੂਰੀ ਨਹੀਂ ਗਾ ਵੀ ਕਿਸੇ ਦਾ ਚਲਾਨ ਕੱਟ ਕੇ ਉਹਨੂੰ ਸਮਝਾਇਆ ਜਾਵੇ। ਮੇਰੀਆਂ ਹਮੇਸ਼ਾ ਦੇਖੋ ਵੀਡੀਓ ਇਸ ਤਰ੍ਹਾਂ ਦੀਆਂ, ਚਾਹੇ ਉਹ ਟ੍ਰਿਪਲ ਰਾਈਡਿੰਗ ਦੀਆਂ, ਚਾਹੇ ਬੁਲਟ ਪਟਾਕਿਆਂ ਦੀਆਂ ਵਾ, ਚਾਹੇ ਕਿਸੇ ਨੂੰ ਮੋਟਰਸਾਈਕਲ ਦੀ ਓਵਰ ਸਪੀਡ ਤੋਂ ਰੋਕਣਾ, ਚਾਹੇ ਸ਼ਰਾਬੀ ਹਾਲਤ ਵਿੱਚ ਰੋਕਣਾ, ਉਹ ਮੈਂ ਵੀਡੀਓ ਪਾ ਕੇ ਲੋਕਾਂ ਨੂੰ ਅਵੇਅਰ ਕਰਦਾ, ਜਾਗਰੂਕ ਕਰਦਾ, ਕਿਉਂਕਿ ਸਾਡਾ ਜ਼ਿੰਦਗੀ ਦਾ ਇੱਥੇ ਆਇਆ ਤਾਂ ਹੀ ਕਾਮਯਾਬ ਆ ਜੇ ਤੁਸੀਂ ਦੋ ਚੌਂ ਮਨੁੱਖਾਂ ਦੀ ਵੀ ਜਾਨ ਬਚਾਤੀ ਨਾ, ਕਿਸੇ ਨੂੰ ਸੇਵ ਕਰ ਲਿਆ, ਤੇ ਅਸੀਂ ਕਹਾਂਗੇ ਮੇਰਾ ਤੁਹਾਡੇ ਮਾਈਕ ਅੱਗੇ ਬੋਲਣਾ ਕਾਮਯਾਬ ਹੋ ਗਿਆ।
ਕਿਆ ਬਾਤ ਹੈ। ਚਲੋ ਬਹੁਤ ਬਹੁਤ ਧੰਨਵਾਦ ਸਰ, ਆਪਣਾ ਸੁਨੇਹਾ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਅਸੀਂ ਆਸ ਕਰਦੇ ਹਾਂ ਇਸ ਤਰੀਕੇ ਦੇ ਹੋਰ ਉਪਰਾਲੇ ਤੁਸੀਂ ਵੀ ਕਰਦੇ ਰਹੋ, ਨਾਲ ਤੁਹਾਡੇ ਜਿਹੜੇ ਮਹਿਕਮੇ ਦੇ ਲੋਕ ਨੇ ਉਹ ਵੀ ਕਰਦੇ ਰਹਿਣ, ਤਾਂ ਜੋ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੂੰ ਲੈ ਕੇ ਜਿਹੜੀ ਛਵੀ ਹੈ ਨੌਜਵਾਨਾਂ ਦੇ ਦਿਲ ਦੇ ਵਿੱਚ ਹੋਰ ਵਧੀਆ ਬਰਕਰਾਰ ਹੋਣੀ ਸ਼ੁਰੂ ਹੋ ਜਾਏ।
ਵੇਖੋ ਜੀ, ਮੈਂ ਦੱਸਣਾ ਚਾਹੁੰਦਾ ਕਿ ਮੈਨੂੰ ਜ਼ਿਆਦਾ ਯੂਥ ਹੀ ਵੇਖਦਾ ਅਤੇ ਯੂਥ ਮੈਨੂੰ ਪਿਆਰ ਹੀ ਬੜਾ ਕਰਦਾ।
ਹੂੰ
ਜਦੋਂ ਮੈਂ ਸਕੂਲਾਂ ਕਾਲਜਾਂ ਜਾਂਦਾ, ਪਹਿਲਾਂ ਲੋਕਾਂ ਦੀ ਸੋਚ ਕੁਛ ਹੋਰ ਹੁੰਦੀ ਹੈ, ਜਦੋਂ ਮੈਨੂੰ ਮਿਲ ਪੈਂਦੇ ਆ ਅਤੇ ਉਹੀ ਬੱਚੇ ਮੇਰੇ ਆਪਣੇ ਬਣ ਜਾਂਦੇ ਆ।
ਹੂੰ
ਤੁਹਾਡੇ ਸਾਹਮਣੇ ਆ, ਬੱਚਿਆਂ ਦੇ ਮੰਦਰ ਸੈਮੀਨਾਰ ਕਰਕੇ ਆਇਆ ਵਾਂ ਅਤੇ ਉਹੀ ਬੱਚੇ ਮੈਨੂੰ ਆ ਕੇ ਪੁੱਛਦੇ ਪਏ, ਕਿਉਂਕਿ ਮਨਾਂ ਦੇ ਵਿੱਚ ਜਿਹੜਾ ਡਰ ਬੈਠਾ ਹੋਇਆ ਨਾ ਵੀ ਸ਼ਾਇਦ ਪੁਲਿਸ ਵੀ ਲੋਕਾਂ ਨੂੰ ਚਲਾਨ ਹੀ ਕੱਟਦੀ ਆ ਜਾਂ ਦਬਕੇ ਮਾਰਦੀ ਆ ਜਾਂ ਗਾਲਾਂ ਕੱਢਣ ਵਾਸਤੇ ਆ ਜਾਂ ਕੇਸ ਪਾਉਣ ਵਾਸਤੇ ਆ।
ਹੂੰ ਹਾਂ, ਕੁਝ ਵੀ ਹੈ।
ਨਹੀਂ, ਇਹ ਪੁਲਿਸ ਦੇ ਅੰਦਰ ਵੀ ਇੱਕ ਨਾ ਦਿਲ ਧੜਕਦਾ ਵਾ, ਉਹ ਖਾਕੀ ਦੇ ਅੰਦਰ ਵੀ ਦਿਲ ਆ। ਉਹ ਦਿਲ ਦਾ ਅਹਿਸਾਸ ਤਾਂ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਯਾਰ। ਹਰੇਕ ਇਨਸਾਨ ਹੈ, ਉਹ ਆਪੋ ਆਪਣੀ ਡਿਊਟੀ ਕਰ ਰਿਹਾ, ਜਿੱਥੇ ਜਿੱਥੇ ਵੀ ਡਿਊਟੀ ਕਰ ਰਿਹਾ, ਕਿਸੇ ਤਰੀਕੇ ਨਾਲ ਕਰ ਰਿਹਾ। ਜਿੰਨਾ ਕੁ ਜੇ ਉਹਨੂੰ ਬਣਦਾ ਉਹਦਾ ਉਹਨੂੰ ਹੌਸਲਾ ਅਫਜ਼ਾਈ ਤੇ ਕਰ ਦਿਓ, ਜੇ ਨਹੀਂ ਬਣਦੀ ਤੇ ਨਾ ਕਰੋ, ਕੋਈ ਗੱਲ ਨਹੀਂ। ਪਰ ਇੱਕ ਗੱਲ ਹੈ, ਐਪਰੀਸ਼ੀਏਟ ਜ਼ਰੂਰ ਕਰੋ ਜਿਹੜਾ ਕੋਈ ਅੱਛਾ ਕੰਮ ਕਰ ਰਿਹਾ।
ਜੱਦੀ ਪਿੰਡ ਸਰ ਤੁਹਾਡਾ ਗਰਾਇਆ, ਆਈਡੀ ਦੇ ਪਿੱਛੇ ਤੁਸੀਂ ਗਰਾਇਆ ਲਿਖਦੇ ਹੋ?
ਇਹ ਨਹੀਂ ਜੀ, ਮੈਂ ਪਿੱਛੋਂ ਅਸੀਂ ਗੁਰਦਾਸਪੁਰ ਦੇ ਪਿੰਡ ਫੈਜੁੱਲਾ ਚੱਕ ਹੈ ਮੇਰਾ ਗੁਰਦਾਸਪੁਰ ਥਾਣਾ ਧਾਰੀਵਾਲ ਆ, ਤੇ ਉਸ ਸਾਡੇ ਪਿੰਡ ਵਿੱਚ ਸਾਰੇ ਗੁਰਾਏ ਆ।
ਅੱਛਾ ਅੱਛਾ ਜੀ। ਹਾਂ।
ਅਸੀਂ ਪਾਕਿਸਤਾਨ ਜ਼ਿਲ੍ਹਾ ਲਾਇਲਪੁਰ ਤੋਂ ਆਏ ਆ, ਪਿੰਡ ਪਕੀਵਾ ਸੀ ਸਾਡਾ।
ਅੱਛਾ ਅੱਛਾ ਜੀ।
ਤੇ ਅਸੀਂ ਉਹ ਪਿੰਡ ਸਾਰਾ ਜਿਹੜਾ ਚੱਕ ਬੈਠਾ, ਉਸ ਪਿੰਡ ਵਿੱਚ ਕੋਈ ਢਿੱਲੋਂ, ਸਿੱਧੂ, ਕੋਈ ਰੰਧਾਵਾ ਨਹੀਂ ਹੈਗਾ। ਸਾਡਾ ਸਿਰਫ ਦਲਜੀਤ ਸਿੰਘ ਗੁਰਾਇਆ ਤੇ ਨਾਲ ਉਹਨਾਂ ਦਾ ਸਾਰਾ ਪਿੰਡ ਪਰਿਵਾਰ ਜਿਹੜਾ ਦਾ ਉਹ ਉਸ ਪਿੰਡ ਵਸਿਆ ਹੋਇਆ ਜੀ।
ਠੀਕ। ਅੱਛਾ ਅੱਛਾ, ਚਲੋ ਬਹੁਤ ਬਹੁਤ ਧੰਨਵਾਦ ਸਰ ਆਪਣਾ ਸਮਾਂ ਦੇਣ ਲਈ।
ਹਾਂਜੀ, thank you ਜੀ, ਧੰਨਵਾਦ ਜੀ, ਸ਼ੁਕਰੀਆ।
Thank you so much. ਸੋ ਬਿਲਕੁਲ ਇਹ ਸਨ ਸਬ ਇੰਸਪੈਕਟਰ ਦਲਜੀਤ ਸਿੰਘ ਜੀ, ਜਿਨ੍ਹਾਂ ਨੇ ਸੁਨੇਹਾ ਬਹੁਤ ਵਧੀਆ ਦਿੱਤਾ ਤੇ ਲੋਕ ਬਹੁਤ ਪਸੰਦ ਕਰਦੇ ਨੇ ਇਹਨਾਂ ਦੇ ਅੰਦਾਜ਼ ਨੂੰ। ਆਮ ਤੌਰ ਤੇ ਇਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਵੀ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਕਿਉਂਕਿ ਇਸ ਤਰੀਕੇ ਨਾਲ ਸੁਨੇਹਾ ਦੇਣਾ, ਬਹੁਤ ਵਧੀਆ ਤਰੀਕੇ ਨਾਲ ਆਪਣੀ ਡਿਊਟੀ ਨਿਭਾਉਂਦੇ ਨੇ। ਲੇਕਿਨ ਨਾਲ ਦੇ ਨਾਲ ਇਹ ਜਿਹੜੇ ਉਪਰਾਲੇ ਨੇ, ਐਕਸਟਰਾ ਉਪਰਾਲੇ ਹੁੰਦੇ ਨੇ, ਜਿਹੜੇ ਕੰਮ ਹੁੰਦੇ ਨੇ ਆਪਣੇ ਤੌਰ ਤੇ, ਨਿੱਜੀ ਤੌਰ ਤੇ ਬਹੁਤ ਵੱਡੀਆਂ ਸੇਵਾਵਾਂ ਨੇ ਜਿਹੜੀਆਂ ਨਿਭਾਉਂਦੇ ਨੇ, ਚਾਹੇ ਉਹਦੇ ਵਿੱਚ ਗਰੀਬ ਬੱਚਿਆਂ ਦੇ ਵਿਆਹ ਕਰਵਾਉਣੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਸੁਨੇਹੇ ਦੇਣੇ, ਮੈਸੇਜ ਦੇਣੇ, ਜ਼ਿੰਮੇਵਾਰੀਆਂ ਲੈਣੀਆਂ, ਉਹਨਾਂ ਦੇ ਪਰਿਵਾਰਾਂ ਦੀਆਂ ਛੱਤਾਂ ਪਵਾ ਕੇ ਦੇਣੀਆਂ, ਆਪਰੇਸ਼ਨ ਕਰਵਾਉਣੇ। ਸੋ ਬਹੁਤ ਵੱਡੇ ਉਪਰਾਲੇ ਨੇ ਤੇ ਅਪੀਲ ਕਰਦੇ ਹਾਂ ਅਸੀਂ ਹੋਰ ਵੀ ਲੋਕਾਂ ਨੂੰ ਕਿ ਇਸ ਤਰੀਕੇ ਦੇ ਉਪਰਾਲੇ ਜ਼ਰੂਰ ਕਰਿਆ ਕਰੋ, ਸਾਥ ਦਿਆ ਕਰੋ ਆਪਣਿਆਂ ਦਾ, ਆਪਣੇ ਲੋਕਾਂ ਦਾ। ਇਸ ਤਰੀਕੇ ਦੀ ਜ਼ਰੂਰ ਉਪਰਾਲਿਆਂ ਦੇ ਵਿੱਚ ਹੋਰ ਪੁਲਿਸ ਵੀ ਜਿਹੜੀ ਅੱਗੇ ਆਵੇ, ਮੁਲਾਜ਼ਮ ਅੱਗੇ ਆਉਣ ਤੇ ਜਿਹੜਾ ਸਾਡਾ ਪੰਜਾਬ ਹੈ, ਇੱਕ ਹੋਰ ਜਿਹੜਾ ਸੁਪਨਾ ਅਸੀਂ ਰੰਗਲੇ ਪੰਜਾਬ ਦਾ ਸਜਾ ਕੇ ਬੈਠੇ, ਉਹ ਕਾਮਯਾਬ ਹੋ ਸਕੇ। ਤੁਸੀਂ ਦੇਖਦੇ ਰਹੋ the city headlines. ਮੈਂ ਹਾਂ ਦਾਨਿਸ਼ ਗੁਪਤਾ, ਅੰਮ੍ਰਿਤਸਰ।